ਇਹ ਗੀਤ ਲਿਖਿਆ ਕਿਸਨੇ ਗਿਆ, ਇਹ ਹਲੇ ਤੱਕ ਵੀ ਲੋਕਾਂ ਨੂੰ ਨਹੀਂ ਪਤਾ।
ਨੀ ਆ ਜਾ ਤੈਨੂੰ ਸਾਹਾਂ ਦੇ ਨੀ ਧਾਗੇ ਚ ਪਰੋ ਲਵਾਂ।
ਪਰਦੇ ਦੇ ਪਿੱਛੇ ਉਹ ਰਾਈਟਰ ਜਿਹੜਾ ਹਲੇ ਵੀ ਰੋਣ ਲਈ ਮਜਬੂਰ ਹੈ।
ਮੇਰਾ ਨਾਮ ਕਿਤੇ ਨਜ਼ਰ ਨਹੀਂ ਆਇਆ ਵੀ ਉਹ ਇਸ ਕਰਕੇ ਵੀਹ ਸਾਲ ਬਾਅਦ ਵੀ ਅਗਰ ਪਹਿਲਾਂ ਵੀ ਨਾਮ ਮੇਰਾ ਮਤਲਬ ਹਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਵੀ ਮਤਲਬ ਨਜ਼ਰ ਨਹੀਂ ਆ ਰਿਹਾ ਕਿਤੇ।
ਹੂੰ
ਸੁਰਜੀਤ ਖਾਨ ਨੇ ਬਹੁਤ ਅੱਛਾ ਗਾਇਆ, ਦਿਲਜੀਤ ਨੇ ਬਹੁਤ ਅੱਛਾ ਗਾਇਆ, ਮੈਂ ਵੀ ਕਹਿੰਦਾ ਜੀ ਬਹੁਤ ਅੱਛਾ ਗਾਇਆ। ਕਮ ਸੇ ਕਮ ਉਹ ਮੇਰਾ ਨਾਮ ਨਹੀਂ ਲੈਂਦੇ, ਕਮ ਸੇ ਕਮ ਮੇਰੇ ਸ਼ਹਿਰ ਦਾ ਨਾਮ, ਮਲੇਰਕੋਟਲੇ ਦਾ ਨਾਮ ਹੀ ਲੈਣ। ਆ ਜਾ ਤੈਨੂੰ ਸਾਹਾਂ ਦੇ ਨੀ ਧਾਗੇ ਚ ਪਰੋ ਲਵਾਂ, ਸੀਨੇ ਵਿੱਚ ਚਲਦੀਆਂ ਰਗਾਂ ਚ ਲਕੋ ਲਵਾਂ।
ਇੱਕ ਗਾਣਾ ਬੜਾ ਮਕਬੂਲ ਹੋਇਆ ਸੀ, ਬੜਾ ਮਸ਼ਹੂਰ ਹੋਇਆ ਸੀ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ। ਜੀ ਹਾਂ, ਇੰਨਾ ਜ਼ਿਆਦਾ ਇਹ ਗਾਣਾ ਮਕਬੂਲ ਤੇ ਹਿੱਟ ਹੋਇਆ ਸੀ, ਕੈਸਟਾਂ ਦੀਆਂ ਕੈਸਟਾਂ ਜਿਹੜੀਆਂ ਤੇ ਸੀਡੀ ਦੀਆਂ ਸੀਡੀਆਂ ਇਹਦੀਆਂ ਵਿਕੀਆਂ ਸਨ। ਦੱਸ ਦਈਏ ਕਿ ਇਹ ਸੁਰਜੀਤ ਖਾਨ ਵੱਲੋਂ ਗਾਣਾ ਗਾਇਆ ਗਿਆ ਸੀ ਤੇ ਇਸ ਨੂੰ ਰੀਮਿਕਸ ਬਾਲੀ ਸਗੂ ਦੇ ਮਿਊਜ਼ਿਕ ਦੁਆਰਾ ਕੀਤਾ ਗਿਆ ਸੀ। ਦੋ ਕੰਪਨੀਆਂ ਦੇ ਵਿੱਚ ਰਿਲੀਜ਼ ਹੋਣ ਵਾਲਾ ਸੁਰਜੀਤ ਖਾਨ ਦਾ ਗਾਣਾ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਸਾਰਿਆਂ ਨੇ ਸੁਣਿਆ ਹੋਊਗਾ। ਇਸ ਕਰਕੇ ਅੱਜ ਇਸ ਗਾਣੇ ਦੀ ਚਰਚਾ ਇੰਨੇ ਸਾਲ ਬਾਅਦ ਕਿਉਂ ਆਖਰਕਾਰ ਕਰ ਰਹੇ ਹਾਂ, ਇਹ ਇੱਕ ਵਜ੍ਹਾ ਆ। ਵਜ੍ਹਾ ਇੱਕ ਨਹੀਂ ਬਲਕਿ ਦੋ ਵਜ੍ਹਾ ਨੇ ਇਸ ਚੀਜ਼ ਦੀਆਂ ਕਿ ਇਸ ਅਸਲ ਕਿਉਂ ਅੱਜ ਇਸ ਗਾਣੇ ਦਾ ਜ਼ਿਕਰ ਕੀਤਾ ਜਾ ਰਿਹਾ। ਵਜ੍ਹਾ ਨੰਬਰ ਇੱਕ ਕਿ ਇਸ ਗੀਤ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਰਿਕਾਰਡ ਕਰਕੇ ਪਾਇਆ, ਗਾ ਕੇ ਪਾਇਆ Diljit Dosanjh ਨੇ, ਜੋ ਇਸ ਸਮੇਂ ਦਾ ਹਿੱਟ ਸਿੰਗਰ ਹੈ, ਕਲਾਕਾਰ ਹੈ। ਜੀ ਹਾਂ, Bollywood ਤੱਕ ਜਿਹੜੀ ਧੱਕ ਪਾਈ ਹੋਈ ਆ Diljit Dosanjh ਦੀ, ਉਸਨੇ ਆਪਣੇ Instagram ਤੇ ਜਿਹੜਾ ਗਾਣਾ ਗਾਇਆ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਵਾਕਈ ਨੀਚੇ ਉਹਨਾਂ ਨੇ ਲਿਖਿਆ ਵੀ ਹੋਇਆ। ਪਰ ਇੱਕ ਵਜ੍ਹਾ ਇਹ ਆ, ਦੂਸਰੀ ਵਜ੍ਹਾ ਇਹ ਆ ਕਿ ਭਾਵੇਂ ਕਿ ਇਹ ਗੀਤ ਬਹੁਤ ਮਕਬੂਲ ਹਿੱਟ ਹੋਇਆ, ਪਰ ਇਸ ਗੀਤ ਨੂੰ ਗਾਉਣ ਵਾਲੇ ਦਾ ਵੀ ਸਾਨੂੰ ਪਤਾ ਕਿ ਸੁਰਜੀਤ ਖਾਨ ਵੱਲੋਂ ਇਹ ਗੀਤ ਗਾਇਆ ਗਿਆ, ਪਰ ਇਹ ਗੀਤ ਲਿਖਿਆ ਕਿਸਨੇ ਗਿਆ ਇਹ ਹਲੇ ਤੱਕ ਵੀ ਲੋਕਾਂ ਨੂੰ ਨਹੀਂ ਪਤਾ। ਪਰਦੇ ਦੇ ਪਿੱਛੇ ਉਹ ਰਾਈਟਰ ਜਿਹੜਾ ਹਲੇ ਵੀ ਰੋਣ ਲਈ ਮਜਬੂਰ ਹੈ, ਕਿਉਂਕਿ ਲਾਟਰੀ ਤਾਂ ਉਸਦੀ ਜ਼ਰੂਰ ਨਿਕਲੀ ਆ, ਪਰ ਲੋਕਾਂ ਨੂੰ ਨਹੀਂ ਪਤਾ ਕਿ ਲਾਟਰੀ ਨਿਕਲੀ ਕਿਹਨੂੰ ਆ। ਲਾਟਰੀ ਨਿਕਲੀ ਆ ਪਰ ਲਾਟਰੀ ਨਿਕਲੀ ਕਿਹਨੂੰ ਆ ਇਹ ਨਹੀਂ ਪਤਾ। ਗਾਣਾ ਹਿੱਟ ਆ ਪਰ ਗਾਣਾ ਕਿਸਨੇ ਲਿਖਿਆ, ਅਸਲ ਮਿਹਨਤ ਕੀਤੀ ਆ, ਇਹ ਕਿਸੇ ਨੂੰ ਨਹੀਂ ਪਤਾ। ਤੇ ਇਸ ਅਸੀਂ ਰੂਬਰੂ ਕਰਵਾਵਾਂਗੇ ਤੁਹਾਡੇ ਨਾਲ ਉਸ ਸ਼ਖਸ ਨੂੰ ਜਿਸ ਵਿਅਕਤੀ ਨੇ ਇਹ ਗਾਣਾ ਲਿਖਿਆ, ਪਰ ਅੱਜ ਵੀ ਦਰ ਦਰ ਦੀਆਂ ਠੋਕਰਾਂ ਖਾਣ ਲਈ ਤੇ ਆਪਣੇ ਆਪ ਨੂੰ ਇਹ ਪ੍ਰੂਫ ਕਰਨ ਦੇ ਲਈ ਧੱਕੇ ਖਾ ਰਿਹਾ ਕਿ ਇਹ ਗਾਣਾ ਮੈਂ ਲਿਖਿਆ। ਹਾਲਾਂਕਿ ਸੁਰਜੀਤ ਖਾਨ ਨੇ ਆਪਣੀ ਇੱਕ ਇੰਟਰਵਿਊ ਦੇ ਵਿੱਚ ਵੀ ਕਿਹਾ ਕਿ ਇਹ ਗਾਣਾ ਹਸੀਬ ਨੇ ਲਿਖਿਆ, ਮੁਹੰਮਦ ਹਸੀਬ। ਜੀ ਹਾਂ, ਮਲੇਰਕੋਟਲੇ ਦਾ ਰਹਿਣ ਵਾਲਾ ਇਹ ਨੌਜਵਾਨ ਮੁਹੰਮਦ ਹਸੀਬ, ਜਿਸ ਨੇ ਗਾਣਾ ਲਿਖਿਆ ਔਰ ਬਾਖੂਬੀ ਉਸ ਗਾਣੇ ਦੇ ਵਿੱਚ ਜੋ ਬੋਲ ਨੇ ਉਹ ਹਸੀਬ ਦੇ ਨਾਂ ਦੇ ਬੋਲ ਵੀ ਗਾਣੇ ਵਿੱਚ ਦੋ ਵਾਰ ਸੁਣਨ ਨੂੰ ਮਿਲਦੇ ਨੇ। ਪਹਿਲਾਂ ਸੁਰਜੀਤ ਖਾਨ ਨੇ ਗਾਇਆ, ਫਿਰ ਰੀਮਿਕਸ ਬਾਲੀ ਸਗੂ ਨੇ ਕੀਤਾ। ਤੇ ਸਭ ਤੋਂ ਪਹਿਲਾਂ ਤਾਂ ਸਵਾਗਤ ਕਰ ਲੈਂਦੇ ਹਾਂ ਮੁਹੰਮਦ ਹਸੀਬ ਦਾ। ਹਸੀਬ ਜੀ, ਸਭ ਤੋਂ ਪਹਿਲਾਂ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਤੁਹਾਡਾ ਸ਼ੁਕਰੀਆ ਅਦਾ ਕਰਦਾ
ਜੀ।
ਕਿ ਤੁਸੀਂ ਮੈਨੂੰ ਪੇਸ਼ ਕੀਤਾ।
ਬਿਲਕੁਲ ਜੀ ਹਸੀਬ ਜੀ, ਪਰਦੇ ਪਿੱਛੇ ਬਹੁਤ ਟਾਈਮ ਹੋ ਗਿਆ ਤੁਹਾਨੂੰ, ਬਹੁਤ ਟਾਈਮ ਹੋ ਗਿਆ ਮੈਨੂੰ ਪਤਾ ਤੁਹਾਨੂੰ ਅੱਜ ਤੱਕ ਉਹ ਮੁਕਾਮ ਜਿਹੜਾ ਪਰਮਾਤਮਾ ਨੇ ਦਿੱਤਾ, ਅੱਲਾ ਨੇ ਦਿੱਤਾ, ਤੁਸੀਂ ਨਹੀਂ ਉਹ ਕਰ ਸਕੇ, ਪਰ ਬੜਾ ਮਾੜਾ ਲੱਗਿਆ ਕਿ ਸ਼ੁਰੂ 'ਚ ਹੀ ਤੁਸੀਂ ਆਪਣਾ ਮਨ ਉਦਾਸ ਕੀਤਾ। ਇੰਨਾ ਮਨ ਇੰਨਾ ਭਾਵੁਕ ਕਿਉਂ ਲੱਗਦਾ? ਬਹੁਤ ਸਮੇਂ ਦਾ ਦਰਦ ਆ ਦਿਲ 'ਚ।
ਸਰ, ਮੈਂ ਦਰਦ ਹਸੀਬ
ਹੂੰ
ਸੌਂਗ 'ਚ ਨਾਮ ਹੈ।
ਹੂੰ
ਅੱਜ ਸਵੇਰ ਦੇ ਮੈਨੂੰ ਲਗਾਤਾਰ ਫੋਨ ਆ ਰਹੇ ਨੇ
ਓਹੋ ਹੂੰ
ਔਰ ਬਹੁਤ ਜ਼ਿਆਦਾ ਮੁਬਾਰਕਬਾਦ ਹੋ ਰਹੀ ਹੈ ਕਿ ਤੁਹਾਡਾ ਵੀਹ ਸਾਲ ਬਾਅਦ।
ਜੀ
ਮੈਂ ਸ਼ੁਕਰੀਆ ਅਦਾ ਕਰਦਾ ਵੀ ਦਿਲਜੀਤ ਸਾਹਿਬ ਨੇ ਮਤਲਬ ਇਹ ਗੀਤ ਨੂੰ ਜਿੰਦਾ ਕੀਤਾ।
ਹੂੰ ਦੁਬਾਰਾ ਜਿੰਦਾ ਪਾਤਾ ਕਰਤਾ।
ਹਾਂਜੀ, ਲੇਕਿਨ ਹਰ ਇਨਸਾਨ ਹਰ ਕਮੈਂਟ ਦੇ ਵਿੱਚ ਇੱਕੋ ਹੀ ਲਫ਼ਜ਼ ਸੁਣਨ ਨੂੰ ਮਿਲਦਾ ਵੀ ਸੀ ਗੀਤ ਬਹੁਤ ਅੱਛਾ ਗਾਇਆ
ਹੂੰ
ਸੁਰਜੀਤ ਖਾਨ ਨੇ, ਬਹੁਤ ਅੱਛਾ ਗਾਇਆ ਦਿਲਜੀਤ ਨੇ, ਬਹੁਤ ਅੱਛਾ ਗਾਇਆ।
ਹੂੰ
ਮੈਂ ਵੀ ਕਹਿੰਦਾ ਜੀ ਬਹੁਤ ਅੱਛਾ ਗਾਇਆ।
ਹੂੰ
ਕਮ ਸੇ ਕਮ ਉਹ ਮੇਰਾ ਨਾਮ ਨਹੀਂ ਲੈਂਦੇ, ਕਮ ਸੇ ਕਮ ਮੇਰੇ ਸ਼ਹਿਰ ਦਾ ਨਾਮ, ਮਲੇਰਕੋਟਲੇ ਦਾ ਨਾਮ ਹੀ ਲੈ ਲੈਣ।
ਵੀ ਉੱਥੇ ਦਾ ਕੋਈ ਹਸੀਬ ਸੀ, ਕੋਈ ਹਸੀਬ ਸੀ।
ਹਸੀਬ ਸੀ, ਲੇਕਿਨ ਮੈਨੂੰ ਕੋਈ ਇਤਰਾਜ਼ ਨਹੀਂ ਇਸ ਚੀਜ਼ ਦਾ ਵੀ ਉਹਨਾਂ ਨੇ ਗਾਣਾ ਗਾਇਆ। ਸੁਰਜੀਤ ਭਾਜੀ ਨੇ ਵੀ ਬਹੁਤ ਅੱਛਾ ਗਾਇਆ, ਦਿਲਜੀਤ ਨੇ ਵੀ ਭਾਜੀ ਨੇ ਵੀ ਬਹੁਤ ਅੱਛਾ ਗਾਇਆ।
ਹਾਂ, ਆਰਾਮ ਨਾਲ ਪਿੱਛੇ ਨੂੰ ਹੋ ਜਾਓ। ਹਾਂਜੀ ਹਾਂਜੀ।
ਹਾਂਜੀ, ਅਤੇ ਮਤਲਬ ਮੇਰਾ ਨਾਮ ਕਿਤੇ ਨਜ਼ਰ ਨਹੀਂ ਆਇਆ ਵੀ ਉਹ ਇਸ ਕਰਕੇ ਵੀਹ ਸਾਲ ਬਾਅਦ ਵੀ ਅਗਰ ਪਹਿਲਾਂ ਵੀ ਨਾਮ ਮੇਰਾ ਮਤਲਬ ਹਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਹੁਣ ਵੀ ਮਤਲਬ ਨਜ਼ਰ ਨਹੀਂ ਆ ਰਿਹਾ ਕਿਤੇ ਵੀ।
ਤੇ ਹੂੰ ਹੂੰ
ਮੈਂ ਕਹਿੰਦਾ ਰਿਕੁਐਸਟ ਕਰਦਾ ਵੀ ਜਿੱਥੇ ਤੁਸੀਂ ਆਪਣਾ ਗਾਣਾ ਪਾਉਂਦੇ ਹੋ, ਗਾਉਂਦੇ ਹੋ, ਪਲੀਜ਼ ਪਲੀਜ਼ ਵੀ ਮੇਰਾ ਨਾਮ ਵੀ ਦੱਸ ਦਿਓ ਵੀ ਆਹ ਬੰਦੇ ਦਾ ਲਿਖਿਆ ਹੋਇਆ।
ਹੂੰ ਪਰ ਘੱਟੋ ਘੱਟ ਉਹਦੀਆਂ ਲਾਈਨਾਂ, ਉਹਦੇ ਸ਼ਬਦ ਸ਼ਬਦ ਤੁਹਾਨੂੰ ਅੱਜ ਵੀ ਯਾਦ ਨੇ।
ਨਹੀਂ, ਕੰਪੋਜੀਸ਼ਨ ਮੈਂ ਖੁਦ ਕੀਤੀ ਸੀ ਜੀ।
ਅੱਛਾ।
ਹੂੰ ਆ ਜਾ ਤੈਨੂੰ ਸਾਹਾਂ ਦੇ ਨੀ ਧਾਗੇ 'ਚ ਪਰੋ ਲਵਾਂ, ਸੀਨੇ ਵਿੱਚ ਚੱਲਦੀਆਂ ਰਗਾਂ 'ਚ ਲਕੋ ਲਵਾਂ, ਦੂਰੀਆਂ ਦਾ ਸੱਪ ਕਿਤੇ ਸਾਨੂੰ ਡੰਗ ਜਾਵੇ ਨਾ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ।
ਹੂੰ।